ਕਹਿੰਦੇ ਨੇ, ਇਨਸਾਨ ਗਲਤੀਆਂ ਦਾ ਪੁਤਲਾ ਹੈ। ਕਈ ਵਾਰ ਤਾਂ ਉਸ ਤੋਂ ਅਣਜਾਣੇ ਵਿੱਚ ਗਲਤੀਆਂ ਹੋ ਜਾਂਦੀਆਂ ਹਨ, ਜਿਨ੍ਹਾਂ ਨੂੰ ਬਾਬਾ ਜੀ ਸ਼ਾਇਦ ਮੁਆਫ ਵੀ ਕਰ ਦਿੰਦੇ ਹਨ, ਪਰ ਜਾਣ ਬੁੱਝ ਕੇ ਕੀਤੀਆਂ ਗਲਤੀਆਂ ਕਦੀ ਮੁਆਫ ਹੋ ਜਾਣ, ਇਹ ਸੰਭਾਵਨਾ ਨਾ ਮਾਤਰ ਹੁੰਦੀ ਹੈ। ਕਈ ਸੰਗਤ ਜੀ ਬਾਬਾ ਜੀ ਦਾ ਚਿਰਾਗ ਲਗਾਉਂਦੇ ਹਨ ਅਤੇ ਕਈ ਜੋਤ। ਉਹ ਤੁਹਾਡੀ ਸ਼ਰਧਾ ਅਤੇ ਪੁਰਖਿਆਂ ਵੱਲੋਂ ਜੋ ਸ਼ੁਰੂਆਤ ਕੀਤੀ ਹੈ, ਉਸ ਤੇ ਨਿਰਭਰ ਕਰਦਾ ਹੈ। ਪਰ ਅੱਜ ਦੀ ਵੀਡੀਓ ਦਾ ਵਿਸ਼ਾ ਜੋਤ ਜਾਂ ਚਿਰਾਗ ਬਾਰੇ ਨਹੀਂ ਹੈ। ਅੱਜ ਦਾ ਵਿਸ਼ਾ ਇੱਕ ਇਹੋ ਜਿਹੀ ਗਲਤੀ ਤੇ ਹੈ ਜੋ ਕਈ ਸੰਗਤ ਜੀ ਜੋਤ, ਚਿਰਾਗ ਜਾਂ ਧੂਪ ਜਗਾਉਣ ਤੋਂ ਬਾਅਦ ਕਰਦੇ ਹਨ। ਇਹ ਕੋਈ ਮਾਮੂਲੀ ਗਲਤੀ ਨਹੀਂ ਹੈ, ਇਹ ਬਹੁਤ ਹੀ ਵੱਡੀ ਗਲਤੀ ਹੈ ਜੋ ਕਈ ਸੰਗਤਾਂ ਜੋਤ, ਚਿਰਾਗ ਜਾਂ ਧੂਪ ਲਗਾਉਣ ਤੋਂ ਬਾਅਦ ਕਰਦੇ ਹਨ। ਮੰਨਿਆ ਕਿ ਪਹਿਲਾਂ ਸਭ ਸੰਗਤਾਂ ਨੂੰ ਨਹੀਂ ਪਤਾ ਸੀ, ਉਹ ਇਹ ਗਲਤੀ ਕਰਦੇ ਰਹੇ, ਪਰ ਅੱਜ ਦੀ ਵੀਡੀਓ ਦੇਖਣ ਤੋਂ ਬਾਅਦ ਇਹ ਗਲਤੀ ਫਿਰ ਕਦੀ ਨਹੀਂ ਕਰਨਾ। ਆਖਿਰ ਉਹ ਕਿਹੜੀ ਗਲਤੀ ਹੈ ਜੋ ਸੰਗਤਾਂ ਜੋਤ, ਚਿਰਾਗ ਜਾਂ ਧੂਪ ਲਗਾਉਣ ਤੋਂ ਬਾਅਦ ਵਿੱਚ ਕਰਦੇ ਹਨ? ਇਸ ਬਾਰੇ ਜਾਣਨ ਲਈ ਵੀਡੀਓ ਨੂੰ ਬਿਨਾਂ ਸਕਿਪ ਕੀਤਿਆਂ ਪੂਰਾ ਦੇਖਣਾ ਜੀ। ਅਤੇ ਅੱਜ ਵੀ ਜੋ ਨਵੀਆਂ ਰੱਬੀ ਰੂਹਾਂ ਇਸ ਚੈਨਲ ਤੇ ਹਾਜ਼ਰੀ ਭਰਨ ਆਈਆਂ ਹਨ, ਉਹ ਆਪਣਾ ਫਰਜ਼ ਸਮਝ ਕੇ Madhar Multimedia ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਤਾਂ ਕਿ ਬਾਬਾ ਜੀ ਨਾਲ ਸੰਬੰਧਿਤ ਹਰ ਵੀਡੀਓ ਆਪ ਜੀ ਤੱਕ ਆਸਾਨੀ ਨਾਲ ਪਹੁੰਚ ਸਕੇ। ਸਾਡੀ ਅੱਜ ਦੀ ਵੀਡੀਓ ਜੋ ਇਹ ਦੱਸਦੀ ਹੈ ਕਿ ਸਾਨੂੰ ਕਦੀ ਭੁੱਲ ਕੇ ਵੀ ਜੋਤ, ਚਿਰਾਗ ਜਾਂ ਧੂਪ ਲਗਾਉਣ ਤੋਂ ਬਾਅਦ ਇਹ ਗਲਤੀ ਨਹੀਂ ਕਰਨੀ। ਉਹ ਗਲਤੀ ਇਹ ਹੈ ਕਿ ਕਈ ਸੰਗਤਾਂ ਦੀ ਆਦਤ ਹੁੰਦੀ ਹੈ ਕਿ ਜਦੋਂ ਵੀ ਜੋਤ, ਚਿਰਾਗ ਜਾਂ ਧੂਪ ਲਗਾਉਂਦੇ ਹਨ, ਤਾਂ ਜਿਸ ਵੀ ਤੀਲੀ ਨਾਲ ਲਗਾਉਂਦੇ ਹਨ, ਉਸ ਜਲੀ ਹੋਈ ਤੀਲੀ ਨੂੰ ਉੱਥੇ ਅੰਦਰ ਹੀ ਰੱਖੀ ਰੱਖਦੇ ਹਨ, ਜੋ ਕਿ ਬਾਬਾ ਜੀ ਦੇ Darbar di maryada ਦੇ ਬਿਲਕੁਲ ਉਲਟ ਹੈ। ਸਾਨੂੰ ਕਦੀ ਭੁੱਲ ਕੇ ਵੀ ਮਾਚਿਸ ਦੀ ਜਲੀ ਹੋਈ ਤੀਲੀ ਦਰਬਾਰ ਅੰਦਰ ਨਹੀਂ ਰੱਖਣੀ ਚਾਹੀਦੀ, ਉਸ ਨੂੰ ਬਾਹਰ ਡਸਟਬਿਨ ਵਿੱਚ ਸੁੱਟ ਦੇਣਾ ਚਾਹੀਦਾ ਹੈ। ਇਸ ਦਾ ਕਾਰਨ ਕੋਈ ਅੰਧ ਵਿਸ਼ਵਾਸ ਨਹੀਂ, ਸਗੋਂ ਸਨਮਾਨ, ਸਫਾਈ ਤੇ ਪਵਿੱਤਰਤਾ ਨਾਲ ਜੁੜਿਆ ਹੋਇਆ ਨਿਯਮ ਹੈ। ਜਲੀ ਹੋਈ ਤੀਲੀ ਕੂੜਾ ਮੰਨੀ ਜਾਂਦੀ ਹੈ। ਦਰਬਾਰ ਜਾਂ ਘਰ ਵਿੱਚ ਜਿੱਥੇ ਵੀ ਤੁਸੀਂ ਜੋਤ, ਚਿਰਾਗ ਜਾਂ ਧੂਪ ਲਗਾਉਂਦੇ ਹੋ, ਉਹ ਇੱਕ ਪਵਿੱਤਰ ਸਥਾਨ ਹੁੰਦਾ ਹੈ। ਫਿਰ ਕੂੜਾ ਬਣੀ ਤੀਲੀ, ਰਾਖ ਜਾਂ ਜਲੀ ਹੋਈ ਚੀਜ਼ਾਂ ਅੰਦਰ ਰੱਖਣਾ ਪਵਿੱਤਰਤਾ ਦੇ ਨਿਯਮਾਂ ਦੇ ਖਿਲਾਫ ਹੈ। ਜੋ ਚੀਜ਼ ਜੋਤ, ਚਿਰਾਗ ਜਾਂ ਧੂਪ ਲਗਾਉਣ ਤੋਂ ਬਾਅਦ ਸੜ ਗਈ ਹੈ, ਉਹ ਆਪਣੀ ਯੂਸਫੁਲਨੈਸ ਖਤਮ ਕਰ ਚੁੱਕੀ ਹੈ। ਰੂਹਾਨੀ ਥਾਂ ਤੇ ਸਿਰਫ ਸ਼ੁੱਧ ਅਤੇ ਜੀਵੰਤ ਚੀਜ਼ਾਂ ਹੀ ਰੱਖੀਆਂ ਜਾਂਦੀਆਂ ਹਨ। ਸੰਗਤ ਜੀ, ਸੁਣਨ ਨੂੰ ਗੱਲ ਛੋਟੀ ਲੱਗਦੀ ਹੈ, ਪਰ ਸੱਚ ਇਹੀ ਹੈ ਕਿ ਮਾਚਿਸ ਦੀ ਜਲੀ ਹੋਈ ਤੀਲੀ ਨੂੰ ਕਦੀ ਭੁੱਲ ਕੇ ਵੀ ਬਾਬਾ ਜੀ ਦੇ ਦਰਬਾਰ ਅੰਦਰ ਜਾਂ ਜਿੱਥੇ ਵੀ ਤੁਸੀਂ ਘਰੇ ਜੋਤ, ਚਿਰਾਗ ਜਾਂ ਧੂਪ ਲਗਾਉਂਦੇ ਹੋ, ਉਹ ਵੀ ਬਾਬਾ ਜੀ ਦਾ ਦਰਬਾਰ ਹੀ ਸਮਝਿਆ ਜਾਂਦਾ ਹੈ। ਇਸ ਲਈ ਤੀਲੀ ਜਲਣ ਤੋਂ ਬਾਅਦ ਉਸ ਨੂੰ ਬਾਹਰ ਡਸਟਬਿਨ ਵਿੱਚ ਸੁੱਟ ਦੇਣਾ ਚਾਹੀਦਾ ਹੈ। ਸੰਗਤ ਜੀ, ਇਹੀ ਰਾਏ ਬਾਬਾ Sant Sai Lok Ji ਦੀ ਕਿਰਪਾ ਨਾਲ ਆਪ ਜੀ ਨਾਲ ਸਾਂਝੀ ਕਰਨੀ ਸੀ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ ਜੀ। ਧੰਨਵਾਦ। ਜੈਕਾਰਾ Sant Sai Lok Ji ਦਾ, ਬੋਲ ਸੱਚੇ ਦਰਬਾਰ ਦੀ ਜੈ।